ਬੱਚਿਆਂ ਵਾਸਤੇ ਉਹਨੇ ਜਿਹੜਾ ਡਿਵੈਲਪ ਕਰਨ ਗਰਾਊਂਡ ਮਿਲੀ। ਦੋ ਤਿੰਨ ਚੀਜ਼ਾਂ ਦੱਸ ਦੋ, ਸਮਝਾਤਾ।
ਹਾਂ, ਸਾਰੀ।
ਕੇਸ ਚੱਲਦਾ। ਇੱਥੇ ਘੱਟੋ ਘੱਟ ਪੰਜ ਹੋਣਗੇ ਜੀ।
ਇੱਥੇ ਰਹਿ ਰਹੀ ਹੈ?
ਨਹੀਂ ਜੀ।
ਕਿੰਨੇ ਸਮੇਂ ਤੋਂ ਨਹੀਂ ਰਹਿ ਰਹੀ?
ਮੈਨੂੰ ਤਾਂ 10 ਸਾਲ ਹੋ ਗਏ, ਮੈਂ ਦੇਖੀ ਨਹੀਂ ਜੀ।
ਵਿਸ਼ੋ ਨਾਮ ਦੀ ਔਰਤ ਸੀ ਕੁਛ ਅਸੀਂ ਅੱਜ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੁਛ ਅਸੀਂ ਅੱਜ ਪ੍ਰਾਪਰਟੀ ਪੰਚਾਇਤ ਨੂੰ ਹੈਂਡਓਵਰ ਕਰ ਰਹੇ ਹਾਂ ਕੁਛ ਹਿੱਸਾ ਜਿਹੜਾ ਸੀਗਾ ਉਹ ਡਿਮੋਲਿਸ਼ ਕਰ ਰਹੇ ਹਾਂ।
ਜੀ। ਜੀ। ਜੀ ਸਰ, ਇਹ ਤੇ ਪਰਚੇ ਕਿੰਨੇ ਕੁ ਸਰ ਹੈਗੇ ਆ?
ਇਹਦੇ ਤੇ ਆਲਰੇਡੀ ਤਿੰਨ ਪਰਚੇ ਦਰਜ ਹੈਗੇ ਆ ਵੱਖ-ਵੱਖ ਅੰਡਰ ਸੈਕਸ਼ਨ ਤਹਿਤ ਐਨਡੀ ਦੇ।
ਜੀ। ਜੀ।
ਤੇ ਬੜਾ ਕਲੀਅਰ ਕੱਟ ਸਰਕਾਰ ਵੱਲੋਂ ਮੈਸੇਜ ਆ ਜੀ, ਯੁੱਧ ਨਸ਼ੇ ਵਿਰੁੱਧ ਜਿਹੜੇ ਇਹ।